ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਨਿਊ ਕਨਸੈਪਟ ਲੈ ਕੇ ਆਏ ਹਾਂ, ਜਿਹੜੇ ਆਪਾਂ ਮਹਿੰਦੀ ਵਾਲੇ ਸੂਟ ਜੀ, ਮਹਿੰਦੀ ਵਾਲਾ ਫੰਕਸ਼ਨ ਵਾਲੇ ਸੂਟ ਆਪਾਂ ਲੈ ਕੇ ਆਏ। ਜਦੋਂ ਆਪਾਂ ਹਰ ਮੈਰਿਜ ਦੇ ਵਿੱਚ ਥੀਮ ਰੱਖਿਆ ਜਾਂਦਾ ਜੀ, ਤੇ ਇਸ ਤਰ੍ਹਾਂ ਆਪਾਂ ਸੂਟ ਲੈ ਕੇ ਆਏ ਮਹਿੰਦੀ ਵਾਲੇ ਜੀ, ਤੇ ਇਹਦੇ ਨਾਲ ਆਪਾਂ ਦੁਪੱਟਾ ਨਹੀਂ ਲਾਇਆ ਹੋਇਆ, ਤੇ ਇਹ ਆਪਾਂ ਨਿਊ ਡਿਜ਼ਾਈਨ ਰੈਡੀ ਕੀਤਾ। ਤਿੱਲੇ ਤੇ ਆਪਾਂ ਵਰਕ ਕੀਤਾ ਨਾਲ ਤਿੱਲੇ ਨਾਲ ਇਹਨੂੰ। ਇਹ ਜੀ ਨੀਡਲ ਵਰਕ ਦਾ ਸੂਟ ਸੀ ਤੇ ਆਪਾਂ ਨੂੰ ਇਹਨੂੰ ਮਸ਼ੀਨ ਦੇ ਵਿੱਚ ਕੀਤਾ ਹੋਇਆ। ਡਿਜ਼ਾਈਨ ਨੀਡਲ ਵਰਕ ਦਾ ਸੀ, ਆਪਾਂ ਮਸ਼ੀਨ ਦੇ ਵਿੱਚ ਕੀਤਾ ਹੋਇਆ। ਜੇ ਤੁਸੀਂ ਇਹ ਕਲਰ ਵੀ ਬਾਈ ਕਰਾਉਣਾ, ਆਪਾਂ ਤੋਂ ਸੂਟ ਰੈਡੀ ਕਰਵਾਉਣਾ, ਤੁਸੀਂ ਇਹ ਕਰਵਾ ਸਕਦੇ ਹੋ, ਹੋਰ ਕਲਰ ਵਿੱਚ ਵੀ ਕਰਵਾ ਸਕਦੇ, ਪਰ ਆਪਾਂ ਇਹ ਜਿਹੜੀ ਮਹਿੰਦੀ ਫੰਕਸ਼ਨ, ਮਹਿੰਦੀ ਦੇ ਫੰਕਸ਼ਨ ਦੀ ਵੀਡੀਓ ਪਾਈ ਹੋਈ ਹੈ, ਜਦੋਂ ਆਪਾਂ ਥੀਮ ਰੱਖਿਆ ਜਾਂਦਾ ਮੈਰਿਜ ਤੇ ਮਹਿੰਦੀ ਦਾ ਫੰਕਸ਼ਨ, ਤੇ ਆਪਾਂ ਇਹ ਵੀਡੀਓ ਤਾਈਓ ਪਾਈ ਸੀ। ਪਹਿਲਾਂ ਆਪਾਂ ਹਲਦੀ ਤੇ ਪਾਏ ਲੈ ਕੇ ਆਏ ਸੀ, ਹੁਣ ਆਪਾਂ ਮਹਿੰਦੀ ਤੇ ਲੈ ਕੇ ਆਏ ਜੀ। ਪ੍ਰਾਈਸ ਆਪਾਂ ਨਾਲ ਨਾਲ ਮੈਂਸ਼ਨ ਕਰਤੇ ਜੀ। ਇਹ ਹੈ ਜੋਰਜੱਟ ਦਾ ਸੂਟ ਹੈ ਜੀ, ਨੀਡਲ ਵਰਕ ਤੇ ਨਾਲ ਦੁਪੱਟਾ ਲੱਗਿਆ ਹੋਇਆ। ਪ੍ਰਾਈਸ ਇੱਕੀ ਸੌ ਹੈ ਤੇ ਨੀਡਲ ਵਰਕ ਦਾ ਸੂਟ ਹੈ। ਜੇ ਤੁਸੀਂ ਇਹਨੂੰ ਸਟਿਚਿੰਗ ਕਰਾਉਣਾ, ਸਟਿਚਿੰਗ ਦਾ ਅਲੱਗ ਤੋਂ ਰੇਟ ਰਹੂਗਾ ਜੀ। ਬਾਜੂ ਚੈੱਕ ਕਰ ਸਕਦੇ ਆ, ਬਾਜੂ ਇਹਦੇ ਬਹੁਤ ਸੋਹਣੇ ਬਣੇ ਹੋਏ ਆ। ਦੇਖੋ ਜੀ, ਆਪਾਂ ਵਿਦਆਊਟ ਸਟਿਚਿੰਗ ਦਾ ਪ੍ਰਾਈਸ ਲਾਇਆ। ਇੱਕ ਹੋਰ ਸੂਟ ਜੀ ਆਪਣੇ ਕੋਲੇ ਰੈਡੀ ਹੋ ਗਿਆ ਜੀ, ਬਹੁਤ ਸੋਹਣਾ ਸੂਟ, ਵਿਦਆਊਟ ਦੁਪੱਟਾ ਅਠਾਰਾਂ ਸੌ ਦਾ ਸੂਟ ਹੈ ਜੀ ਵਾਲਾ। ਨੈਚੁਰਲ ਸਿਲਕ ਤੇ ਆਪਾਂ ਰੈਡੀ ਕੀਤਾ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਹੈ। ਇਵੇਂ ਦਾ ਸੂਟ ਤੁਸੀਂ ਵੀ ਆਪਾਂ ਤੋਂ ਬਾਈ ਕਰਾਉਣਾ, ਇਹੀ ਕਲਰ ਦੇ ਵਿੱਚ, ਮਹਿੰਦੀ ਸ਼ੇਡ ਦੇ ਵਿੱਚ ਮਹਿੰਦੀ ਫੰਕਸ਼ਨ ਦੇ ਸੂਟ ਰੈਡੀ ਕਰਵਾਉਣਾ। ਜਿਹੜਾ ਆਪਾਂ ਗ੍ਰੀਨ ਕਲਰ ਸੂਟ ਤੇ ਵਰਕਿੰਗ ਕੀਤਾ ਹੋਇਆ ਤੇ ਨਾਲ ਦੁਪੱਟਾ ਲਾ ਕੇ ਇਹਨੂੰ ਇੱਦਾਂ ਹੀ ਤਿਆਰ ਕੀਤਾ, ਬਹੁਤ ਸੋਹਣੀ ਲੁੱਕ ਆਈ ਹੋਈ ਹੈ ਤੇ ਬਾਈ ਸੌ ਪ੍ਰਾਈਸ ਦਾ ਸੂਟ ਹੈ। ਦੇਖੋ ਜੀ, ਮਹਿੰਦੀ ਫੰਕਸ਼ਨ ਦੇ ਸੂਟ ਇਹ ਵੀ ਆਪਾਂ ਰੈਡੀ ਕੀਤਾ ਸੀ। ਤੇ ਨਾਲ ਨਾਲ ਆਪਾਂ ਪ੍ਰਾਈਸ ਮੈਂਸ਼ਨ ਕਰਤੇ ਜੀ। ਜਿਹੜੇ ਭੈਣਾਂ ਨੂੰ ਸੂਟ ਚਾਹੀਦੇ ਆ ਤੇ ਇਸ ਨੰਬਰ ਤੇ ਸੰਪਰਕ ਕਰਨ, ਆਪਣੇ ਨਾਲ ਕੰਟੈਕਟ ਕਰਨ, ਪਚੱਤਰ ਜ਼ੀਰੋ ਛਿਆਸੀ ਤੇ ਅੱਸੀ ਜ਼ੀਰੋ ਅਠਤਾਲੀ ਤੇ ਕਾਲ ਕਰਨ। ਤੇ ਇਹਦਾ ਰੇਟ ਵੀ ਬਹੁਤ ਘੱਟ ਹੈ, ਨਾਲ ਦੁਪੱਟਾ, ਇੱਕੀ ਸੌ ਪ੍ਰਾਈਸ ਦਾ ਸੂਟ ਹੈ ਜੀ। ਪਿਓਰ ਜੋਰਜੱਟ ਦੇ ਵਿੱਚ ਸੂਟ ਰੈਡੀ ਕੀਤਾ ਹੈ। ਤੁਸੀਂ ਇਹਨੂੰ ਹੋਰ ਫੈਬਰਿਕ ਦੇ ਵਿੱਚ ਵੀ ਕਰਾਉਣਾ ਤਾਂ ਤੁਹਾਨੂੰ ਇਹੀ ਰੇਟ ਪਊਗਾ ਜੀ। ਆਪਣੇ ਦੋਨੇ ਨੰਬਰ ਸਕਰੀਨ ਤੇ ਚੱਲ ਰਹੇ ਆ, WhatsApp ਦਾ ਨੰਬਰ ਇਹੀ ਆ, ਕਾਲ ਲਾਉਣੀ ਕਾਲ ਦਾ ਨੰਬਰ ਵੀ ਇਹ ਵਾਲਾ ਹੀ ਆ, ਪਚੱਤਰ ਸੱਤਰ ਜ਼ੀਰੋ ਸੱਤਰ ਜ਼ੀਰੋ ਪਚਾਨਵੇਂ ਚੁਰੰਜਾ ਤਿੰਨ ਸੌ ਇੱਕ 'ਤੇ ਕਾਲ ਕਰ ਸਕਦੇ ਆ ਜੀ ਤੁਸੀਂ। ਆਪਾਂ ਨੇ ਹੈਂਡ ਵਰਕ ਕੀਤਾ ਸੀ, ਤੁਸੀਂ ਮਹਿੰਦੀ ਦੇ ਫੰਕਸ਼ਨ 'ਤੇ ਵੀ ਵੇਅਰ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਇਹਦਾ ਪ੍ਰਾਈਸ ਮੈਂਸ਼ਨ ਕੀਤਾ ਜੀ, ਇਹ ਹੈਂਡ ਵਰਕ ਦਾ ਸੂਟ ਹੈ, ਤੁਸੀਂ ਇਹਨੂੰ ਮਸ਼ੀਨੀ ਦੇ ਵਿੱਚ ਵੀ ਕਰਾ ਸਕਦੇ ਹੋ। ਪ੍ਰਾਈਸ ਇਹਦੇ ਸੂਟ ਦਾ ਆਪਾਂ ਮੈਂਸ਼ਨ ਕਿ ਨਹੀਂ ਕੀਤਾ, ਨਾਲ ਨਾਲ ਪ੍ਰਾਈਜ਼ ਆਪਾਂ ਮਸ਼ੀਨੀ ਵਰਕ ਦੇ ਸੂਟਾਂ ਦੇ ਨਾਲ ਪ੍ਰਾਈਜ਼ ਵਿਦ ਦੁਪੱਟਾ ਵਿਦ ਫੈਬਰਿਕ ਦੇ ਸੂਟ ਆਪਾਂ ਜਿਹੜੇ ਰੈਡੀ ਕੀਤੇ ਆ, ਨਾਲ ਨਾਲ ਆਪਾਂ ਪ੍ਰਾਈਜ਼ ਦੱਸੇ ਗਏ ਆ। ਹੈਵੀ ਬਾਟਮ ਮਿਲੂਗੀ, ਨਾਲ ਬੂਟੀ ਤੇ ਨਾਲ ਦੁਪੱਟਾ, ਤੁਹਾਨੂੰ ਛੱਬੀ ਸੌ ਸੂਟ, ਛੱਬੀ ਸੌ ਪ੍ਰਾਈਜ਼ ਦਾ ਸੂਟ ਪਊਗਾ ਜੀ। ਨਾਲ ਦੁਪੱਟਾ ਵਧੀਆ ਫੈਬਰਿਕ ਦੇ ਵਿੱਚ ਤੁਹਾਨੂੰ ਉੱਨੀ ਸੌ ਦਾ ਪਊਗਾ। ਤੇ ਸ਼ਿਮਰ ਡਬਲ ਟੋਨ ਪਸ਼ਮੀਨੇ ਦੇ ਵਿੱਚ, ਜਿਹੜਾ ਸ਼ਿਮਰ ਵੀ ਕਹਿੰਦੇ ਨੇ, ਡਬਲ ਟੋਨ ਪਸ਼ਮੀਨਾ ਵੀ ਕਹਿੰਦੇ, ਨਾਲ ਦੁਪੱਟਾ ਸਤਾਈ ਸੌ ਦਾ ਸੂਟ ਪਊਗਾ ਤੇ ਇਵੇਂ ਤੁਹਾਨੂੰ ਵਰਕ ਮਿਲੂਗਾ ਸਤਾਈ ਸੌ ਦੇ ਵਿੱਚ। ਫੈਬਰਿਕ ਦਾ ਕੋਈ ਲਾਂਭਾ ਨਹੀਂ ਆਊਗਾ, ਇੱਕ ਥ੍ਰੈਡ ਤੇ ਸੂਟ ਰੈਡੀ ਕੀਤਾ, ਪਿਓਰ ਸ਼ਿਮਰ ਪਸ਼ਮੀਨਾ।
ਮਹਿੰਦੀ ਦੇ ਫੰਕਸ਼ਨ ਤੇ ਸੂਟ ਰੈਡੀ ਕਰਾਉਣਾ, ਤੁਸੀਂ ਐਵੇਂ ਕਰਵਾ ਸਕਦੇ। ਜੇ ਤੁਸੀਂ ਉਂਝ ਉਹੀ ਕਰਵਾਉਣਾ ਹੈ ਵੀਅਰ ਕਰਨ ਨੂੰ ਹਨਾ, ਤਾਂ ਤੁਸੀਂ ਇਹ ਕਿਤੋਂ ਮਰਜ਼ੀ ਤੁਸੀਂ ਵੀਅਰ ਕਰ ਸਕਦੇ ਆ। ਕਲਰ ਬਹੁਤ ਸੋਹਣੇ ਆ ਸਾਰੇ। ਇਹ ਸੂਟ ਵੀ ਬਹੁਤ ਘੱਟ ਪ੍ਰਾਈਸ ਵਿੱਚ ਚੌਦਾਂ ਸੌ ਦੇ ਵਿੱਚ ਰੈਡੀ ਹੋਇਆ। ਵਿਦਆਊਟ ਦੁਪੱਟਾ ਜਿਹੜਾ ਆ ਵਿਦ ਦੁਪੱਟਾ ਸੂਟ ਰੈਡੀ ਹੋਇਆ ਜੀ। ਦੇਖੋ, ਪਿਓਰ ਪਸ਼ਮੀਨੇ ਵਿੱਚ ਸੂਟ ਆਪਾਂ ਰੈਡੀ ਕੀਤਾ, ਨਾਲ ਸਾਰੀ ਸ਼ਰਟ ਦੇ ਉੱਪਰ ਬੂਟੀ ਹੈ, ਨਾਲ ਦੁਪੱਟਾ ਹੈ ਤੇ ਵਰਕ ਵੀ ਬਹੁਤ ਸੋਹਣਾ, ਸਾਰਾ ਕੰਮ ਚੈੱਕ ਕਰ ਸਕਦੇ ਹਾਂ, ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹਾਂ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਪੱਚੀ ਸੌ ਦਾ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ ਪੱਚੀ ਸੌ ਦਾ ਸੂਟ। ਨਾਲ ਟਾਈ ਐਂਡ ਡਾਈ ਦੁਪੱਟਾ ਲੱਗਿਆ ਹੋਇਆ। ਜੇ ਤੁਸੀਂ ਸਟਿਚਿੰਗ ਕਰਾਉਣੀ ਹੈ, ਸਟਿਚਿੰਗ ਦਾ ਰੇਟ ਅਲੱਗ ਤੋਂ ਰਹੂਗਾ, ਜਿਹੜਾ ਆਪਾਂ ਵਿਦਆਊਟ ਸਟਿਚਿੰਗ ਆਪਾਂ ਇਹਦਾ ਪ੍ਰਾਈਸ ਦੱਸਿਆ ਗਿਆ ਜੀ। ਜਿਹੜਾ ਹੁਣ ਆਪਾਂ ਮਹਿੰਦੀ ਕਲਰ ਤੇ ਜਿਹੜਾ ਹੋਰ ਸੂਟ ਆ, ਇਹ ਬਾਰਾਂ ਸੌ ਦਾ ਜੀ। ਇਹ ਵਿਦਆਊਟ ਦੁਪੱਟਾ ਤੁਹਾਨੂੰ ਬਾਰਾਂ ਸੌ ਦਾ ਸੂਟ ਮਿਲੂਗਾ। ਰੇ ਦੇ ਉੱਪਰ ਕੀਤਾ ਜੀ, ਬਾਰਾਂ ਸੌ ਦਾ ਸੂਟ ਪਊਗਾ ਤੁਹਾਨੂੰ ਵਿਦਆਊਟ ਦੁਪੱਟਾ। ਘੇਰੇ ਤੇ ਬਾਜੂ ਤੇ ਵਰਕ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਕਲਰ ਹੈ ਮਹਿੰਦੀ ਕਲਰ ਦੇ ਵਿੱਚ। ਲਓ ਜੀ, ਆਪਾਂ ਇੱਕ ਹੋਰ ਸੂਟ ਰੈਡੀ ਕੀਤਾ, ਇਹ ਵੀ ਵਿਦਆਊਟ ਦੁਪੱਟਾ ਸੂਟ ਮਿਲੂਗਾ ਤੁਹਾਨੂੰ ਬਾਰਾਂ ਸੌ ਦਾ, ਪਿਓਰ ਜੋਰਜੱਟ ਦੇ ਵਿੱਚ। ਇਹ ਕੱਟ ਵਰਕ ਕੀਤਾ ਹੋਇਆ ਫਰੰਟ ਸਾਈਡ ਤੇ ਦੋਵਾਂ ਪਾਸੇ ਫਲਾਵਰ ਕੀਤੇ ਹੋਏ ਆ। ਦੇਖੋ ਜੀ, ਚਾਕਾਂ ਤੇ ਦੋਵੇਂ ਸਾਈਡ ਫਲਾਵਰ ਬਣੇ, ਹੇਠ ਉੱਤੇ ਫਲਾਵਰ ਹੈ ਜੀ। ਬਾਰਾਂ ਸੌ ਪ੍ਰਾਈਜ਼ ਹੋਊਗਾ, ਵਿਦ ਵਿਦਆਊਟ ਦੁਪੱਟਾ ਹੋਊਗਾ। ਦੇਖੋ ਜੀ, ਫਲਾਵਰ ਬਾਜੂ ਤੇ ਤੇ ਬਹੁਤ ਸੋਹਣਾ ਬਣਿਆ ਹੋਇਆ। ਕੱਟ ਵਰਕ ਦੇ ਨਾਲ ਆਪਾਂ ਸੂਟ ਰੈਡੀ ਕਰਾਉਣੇ, ਇਕੱਲੇ ਕੱਟ ਵਰਕ ਦੇ ਨਾਲ ਰੈਡੀ ਕਰਾਉਣੇ ਤਾਂ ਬਾਰਾਂ ਸੌ ਦਾ ਪੈ ਜਾਂਦਾ ਹੁੰਦਾ ਜੀ। ਇਹ ਤੁਹਾਨੂੰ ਵਿਦ ਦੁਪੱਟਾ ਪਊਗਾ ਜੀ ਦੋ ਹਜ਼ਾਰ ਦਾ ਸੂਟ, ਨਾਲ ਵਰਕ ਕੀਤਾ, ਟਾਈ ਐਂਡ ਡਾਈ ਦੁਪੱਟਾ ਲੱਗਿਆ, ਲੈਸ ਲਗਾ ਕੇ, ਗੁੰਮ ਲੈਸ ਲਾ ਕੇ ਆਪਾਂ ਦੁਪੱਟੇ ਤਿਆਰ ਕਰਦੇ ਹਾਂ। ਕਿਸੇ ਵੀ ਸੂਟ ਦਾ, ਕਿਸੇ ਵੀ ਫੈਬਰਿਕ ਦਾ, ਵਰਕ ਦਾ ਕੋਈ ਵੀ ਲਾਂਭਾ ਨਹੀਂ ਆਉਂਦਾ ਇਹਦੇ 'ਚ। ਲਓ ਜੀ, ਆਪਾਂ ਦੋ ਹਜ਼ਾਰ ਵਿੱਚ ਸੂਟ ਰੈਡੀ ਕੀਤਾ, ਨਾਲ ਦੁਪੱਟਾ, ਛੋਟੀ ਛੋਟੀ ਬੂਟੀ ਦੇ ਨਾਲ ਆਪਾਂ ਸ਼ਰਟ ਤਿਆਰ ਕੀਤੀ ਹੈ। ਪਿਓਰ ਜੋਰਜੱਟ ਤੇ ਸੂਟ ਆਪਾਂ ਰੈਡੀ ਕੀਤਾ ਮਹਿੰਦੀ ਦਾ ਜੀ। ਇਹਨੂੰ ਕਿਸੇ ਵੀ ਕਲਰ ਦੇ, ਕਿਸੇ ਵੀ ਫੈਬਰਿਕ ਤੁਸੀਂ ਕਸਟਮਾਈਜ਼ ਕਰਵਾ ਸਕਦੇ ਆ, ਤੁਹਾਨੂੰ ਇੰਨੇ ਪ੍ਰਾਈਸ ਵਿੱਚ ਮਿਲੂਗਾ। ਹੈਂਡ ਵਰਕ ਦਾ ਸੂਟ, ਮਹਿੰਦੀ ਸੀ ਗ੍ਰੀਨ ਜਿਹਾ ਕਲਰ ਹੈ। ਇਹ ਹੈਂਡ ਵਰਕ ਦੇ ਵਿੱਚ, ਹੈਂਡ ਵਰਕ ਦਾ ਆਪਾਂ ਪ੍ਰਾਈਸ ਮੈਂਸ਼ਨ ਨਹੀਂ ਕੀਤਾ ਜੀ। ਜੇ ਤੁਸੀਂ ਇਹ ਸੂਟ ਵੀ ਰੈਡੀ ਕਰਵਾਉਣਾ ਤਾਂ ਆਪਾਂ ਇਸੇ ਕਲਰ ਦਾ ਕਲਰ ਸੂਟ ਰੈਡੀ ਕਰਕੇ ਦੇਵਾਂਗੇ ਹੈਂਡ ਵਰਕ ਦੇ ਵਿੱਚ ਘੱਟ ਪ੍ਰਾਈਸ ਦੇ ਵਿੱਚ ਜੀ। ਕੁਛ ਆਪਾਂ ਪਿਕਸ ਲਾਏ ਸੀ ਤਾਂ ਤੁਸੀਂ ਇਹਦੇ ਕਲਰ ਰੇਟ ਨਹੀਂ ਲਾਏ ਕਿਸੇ ਕੁ ਸੂਟਾਂ ਦੇ, ਕੁਛ ਕੁਛ ਸੂਟਾਂ ਦੇ ਲਾਏ, ਕੁਛ ਸੂਟਾਂ ਦੇ ਨਹੀਂ ਲਾਏ। ਜੇ ਲਾਏ ਆ ਤਾਂ ਆਪਾਂ ਵਿਦ ਦੁਪੱਟਾ ਪ੍ਰਾਈਸ ਲਾਏ ਹੋਣਗੇ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਭੈਣਾਂ ਨੂੰ ਬਹੁਤ ਪਸੰਦ ਆਈ ਹੋਊਗੀ। ਆਪਾਂ ਮਹਿੰਦੀ ਤੇ ਲੈ ਕੇ ਆਏ ਸੀ ਤੇ ਨੈਕਸਟ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਜਾਗੋ ਤੇ ਵਾਲੇ ਸੂਟ ਲੈ ਕੇ ਆਵਾਂਗੇ। ਜਿਵੇਂ ਹਲਦੀ ਵਾਲੇ ਸੂਟਾਂ ਨੂੰ ਆਪਾਂ ਨੂੰ ਵੀਡੀਓ ਨੂੰ ਪਿਆਰ ਦਿੱਤਾ ਸੀ, ਇਵੇਂ ਤੁਸੀਂ ਇਸ ਮਹਿੰਦੀ ਵਾਲੇ ਡਿਜ਼ਾਈਨ ਨੂੰ ਵੀ ਤੁਹਾਨੂੰ ਪਸੰਦ ਆਉਣਗੇ, ਉਮੀਦ ਕਰਦੇ ਹਾਂ। ਤੇ ਜਿਹੜੀਆਂ ਭੈਣਾਂ ਨੇ ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਚੰਗੀ ਲੱਗੀ ਤੇ ਲਾਈਕ।